ਸਿਮਰਨ ਜੰਮੂ ਦੀ ਧੜਕਣ ਤੁਸੀਂ ਨਾਮ ਤੇ ਸੁਣਿਆ ਹੀ ਹੋਣਾ। ਕੁਝ ਦਿਨ ਪਹਿਲਾਂ ਆਰਜੇ ਸਿਮਰਨ ਦੀ ਆਪਣੇ ਗੁਰਗਾਉਂ ਵਾਲੇ ਫਲੈਟ ਦੇ ਵਿੱਚ ਲਾਸ਼ ਮਿਲਦੀ ਹੈ ਤੇ ਉਸ ਤੋਂ ਬਾਅਦ ਸਨਸਨੀ ਫੈਲ ਜਾਂਦੀ ਹੈ ਕਿ ਇੰਨੀ ਵਧੀਆ ਕਰੀਅਰ ਵਾਲੀ ਕੁੜੀ ਕਿਵੇਂ ਸਭ ਕੁਝ ਕਰ ਦਿੰਦੀ ਹੈ। ਕੋਈ ਸੁਸਾਈਡ ਕਹਿੰਦਾ ਹੈ, ਕੋਈ ਘਰ ਦੇ ਮਰਡਰ ਕਹਿੰਦੇ ਨੇ, ਪਰ ਹਰ ਕਿਸੇ ਨੂੰ ਸ਼ਸ਼ੋਪੰਜ ਹੈ। ਫ੍ਰੀਲਾਂਸਿੰਗ ਆਰਜੇ ਜੌਕੀ ਸੀ ਔਰ ਜੰਮੂ ਦੀ ਧੜਕਣ ਦੇ ਨਾਮ ਦੇ ਨਾਲ ਮਸ਼ਹੂਰ ਹੋਈ ਆਰਜੇ ਸਿਮਰਨ, ਔਰ ਆਰਜੇ ਸਿਮਰਨ ਨੇ ਸੋਸ਼ਲ ਮੀਡੀਆ ਦੇ ਉੱਤੇ ਥੋੜੇ ਜਿਹੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਮਕਬੂਲੀਅਤ ਹਾਸਲ ਕਰ ਦਿੱਤੀ ਸੀ ਔਰ ਉਸ ਦੀ ਮੌਤ ਤੋਂ ਬਾਅਦ ਹਰ ਕੋਈ ਹੈਰਾਨ ਰਹਿ ਗਿਆ। ਪਰ ਹੁਣ ਹੈਰਾਨ ਪਰੇਸ਼ਾਨ ਇਸ ਗੱਲ ਤੋਂ ਵੀ ਹੈ ਕਿ ਆਰਜੇ ਸਿਮਰਨ ਦੇ ਅਕਾਊਂਟ ਦੇ ਉੱਤੇ ਅਚਾਨਕ ਪੋਸਟ ਪਈ ਹੈ ਔਰ ਉਸ ਤੋਂ ਬਾਅਦ ਜਿਹੜਾ ਆ ਭਾਵੁਕ ਹੋ ਗਏ ਨੇ ਹਰ ਕੋਈ ਜਿਹੜਾ ਕਿ ਉਸ ਪੋਸਟ ਨੂੰ ਦੇਖ ਰਿਹਾ ਹੈ। ਇਹ ਦਰਅਸਲ ਪੋਸਟ ਇਹ ਕਹਿੰਦੀ ਹੈ ਕਿ ਆਰਜੇ ਸਿਮਰਨ ਨੂੰ ਅਸੀਂ ਜਿਉਂਦੇ ਰੱਖਣਾ ਹੈ। ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਨੇ ਸ਼ਾਇਦ ਇਹ ਪੋਸਟ ਪਾਈ ਹੈ, ਕਿਉਂਕਿ ਉਹਨਾਂ ਦਾ ਅਕਾਊਂਟ ਸ਼ਾਇਦ ਉਹਨਾਂ ਦੇ ਵੱਲੋਂ ਹੁਣ ਹੈਂਡਲ ਕੀਤਾ ਜਾਏਗਾ। ਔਰ ਉਹਦੇ ਵਿੱਚ ਉਹ ਪੋਸਟ ਦੇ ਵਿੱਚ ਉਹਨਾਂ ਨੇ ਲਿਖਿਆ ਆ ਕਿ ਆਰਜੇ ਸਿਮਰਨ ਦਾ ਨਾਲ ਜੋ ਹੋਇਆ ਉਹਨਾਂ ਉਸ ਨੂੰ ਸ਼ਬਦਾਂ 'ਚ ਲਿਖਣਾ ਬਹੁਤ ਔਖਾ ਆ, ਪਰ ਆਰਜੇ ਸਿਮਰਨ ਜੋ ਆਪਣੇ ਫੈਨਸ ਨੂੰ ਬਹੁਤ ਚਾਹੁੰਦੀ ਸੀ ਔਰ ਉਸ ਉਹਦੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡਾ ਹਿੱਸਾ ਸੀਗਾ ਔਰ ਹਮੇਸ਼ਾ ਖੁਸ਼ੀਆਂ ਵੰਡਦੀ ਆਰਜੇ ਸਿਮਰਨ ਜਿਹੜੀ ਹੈ, ਉਸ ਦੇ ਇਸ ਹੰਭਲੇ ਨੂੰ ਅਸੀਂ ਅੱਗੇ ਤੋਂ ਵੀ ਜਿਹੜਾ ਆ ਰੱਖਾਂਗੇ, ਜਾਰੀ ਰੱਖਾਂਗੇ ਔਰ ਇਸ ਅਕਾਊਂਟ ਨੂੰ ਸਪੋਰਟ ਕਰਿਓ। ਇਹ ਪੋਸਟ ਉਹਦੇ ਭਰਾ ਵੱਲੋਂ ਕਹਿੰਦੇ ਪਾਈ ਗਈ ਹੈ, ਪਰ ਫਿਲਹਾਲ ਜਦੋਂ ਕਿਉਂਕਿ ਆਰਜੇ ਸਿਮਰਨ ਦੀ ਮੌਤ ਤੋਂ ਬਾਅਦ ਉਸ ਦੇ ਅਕਾਊਂਟ ਦੇ ਉੱਤੇ ਇਹ ਪਹਿਲੀ ਪੋਸਟ ਹੈ ਔਰ ਇਹ ਪੋਸਟ ਨੂੰ ਲੈ ਕੇ ਕਾਫੀ ਚਰਚਾ ਹੋ ਰਹੀ ਹੈ। ਫਿਲਹਾਲ ਤੁਸੀਂ ਕਿਵੇਂ ਦੇਖਦੇ ਹੋ ਆਰਜੇ ਸਿਮਰਨ, ਜਿਹੜੇ ਕਿ ਇੱਕ ਨੌਜਵਾਨ ਯੂਥ ਦੇ ਵੱਲੋਂ ਇਹ ਸਭ ਕੁਝ ਕਰ ਰਿਹਾ ਜਾਣਾ, ਐਡੇ ਵਧੀਆ ਕਰੀਅਰ ਤੋਂ ਬਾਅਦ ਵੀ ਐਡਾ ਵਧੀਆ ਡਿਸੀਜਨ, ਐਡਾ ਵੱਡਾ ਡਿਸੀਜਨ ਲੈ ਲੈਣਾ ਔਰ ਉਸ ਤੋਂ ਬਾਅਦ ਸਾਰਿਆਂ ਨੂੰ ਹੈਰਾਨ ਕਰ ਦੇਣਾ? ਔਰ ਇਸ ਇਸ ਦੇ ਵਿੱਚ ਉਸ ਦੇ ਭਰਾ ਨੇ ਇਹ ਵੀ ਲਿਖਿਆ ਆ ਕਿ ਜੇਕਰ ਤੁਸੀਂ ਇਕੱਲੇ ਮਹਿਸੂਸ ਕਰਦੇ ਹੋ ਤੇ ਕਿਸੇ ਦੇ ਕੋਲ ਮਦਦ ਲੈਣਾ, ਕਿਸੇ ਦੇ ਨਾਲ ਗੱਲਬਾਤ ਕਰਨਾ, ਉਹਦੇ ਵਿੱਚ ਕੋਈ ਗਲਤ ਨਹੀਂ ਹੈ। ਆਰਜੇ ਸਿਮਰਨ ਦੇ ਮੌਤ ਤੋਂ ਬਾਅਦ ਇਹ ਉਸ ਦੇ ਪੇਜ ਦੇ ਉੱਤੇ ਪਹਿਲੀ ਪੋਸਟ ਹੈ। ਆਰਜੇ ਸਿਮਰਨ ਦਾ ਪਰਿਵਾਰ ਹੈ ਇਸ ਵਿੱਚ ਔਰ ਪਰਿਵਾਰ ਦੇ ਨਾਲ ਉਹ ਤਸਵੀਰਾਂ ਨੇ ਜਿਹੜੇ ਕਿ ਹਸੀ ਖੁਸ਼ੀ ਦੇ ਪਲ ਜਿਹੜੇ ਆ ਆਰਜੇ ਸਿਮਰਨ ਨੇ ਬਿਤਾਏ ਹੋਣਗੇ। ਔਰ ਇਸੇ ਪੋਸਟ ਦੇ ਵਿੱਚ ਲਿਖਿਆ ਗਿਆ ਆ ਕਿ ਆਰਜੇ ਸਿਮਰਨ ਹਮੇਸ਼ਾ ਚਾਹੁੰਦੀ ਸੀ ਕਿ ਉਹ ਆਪਦੇ ਫੈਨਸ ਦੇ ਨਾਲ ਰਾਬਤੇ 'ਚ ਰਵੇ ਔਰ ਉਹਨਾਂ ਦੇ ਲਈ ਖੁਸ਼ੀਆਂ ਦਾ ਕਾਰਨ ਬਣੇ। ਆਪਾਂ ਇਸੇ ਹੀ ਪਹਿਲ ਨੂੰ ਜਾਰੀ ਰੱਖਣਾ ਆ। ਔਰ ਇੱਦਾਂ ਵੀ ਲਿਖਿਆ ਆ ਕਿ ਜਦੋਂ ਤੁਹਾਨੂੰ ਲੱਗਦਾ ਹੈ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਤੁਸੀਂ ਇਕੱਲੇ ਰਹਿ ਗਏ ਹੋ, ਉਹਦੇ ਲਈ ਮਦਦ ਲੈਣਾ ਜਾਂ ਕਿਸੇ ਆਪਣੇ ਨਾਲ ਗੱਲਬਾਤ ਕਰਨਾ ਕੁਝ ਗਲਤ ਨਹੀਂ ਹੈਗਾ। ਵਾਕਈ ਗੱਲ ਵੀ ਸਹੀ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਸਾਡੀ ਜ਼ਿੰਦਗੀ ਦੇ ਵਿੱਚ ਹੁੰਦੀਆਂ ਔਰ ਹਮੇਸ਼ਾ ਅਸੀਂ ਉਹਨਾਂ ਸਾਰੀਆਂ ਗੱਲਾਂ ਨੂੰ ਕਈ ਵਾਰੀ ਆਪਣੇ ਅੰਦਰ ਵਸਾ ਲੈਂਦੇ ਹਾਂ ਔਰ ਉਸ ਤੋਂ ਬਾਅਦ ਜਦੋਂ ਵੱਡਾ ਗੁਬਾਰ ਬਣ ਜਾਂਦਾ ਹੈ ਤੇ ਫਿਰ ਉਹਦੇ ਨਤੀਜੇ ਕਈ ਵਾਰੀ ਗਲਤ ਹੋ ਜਾਂਦੇ ਆ। ਅੰਗਰੇਜ਼ੀ ਦੇ ਵਿੱਚ ਲਿਖਿਆ, ਜਦੋਂ ਅਖੀਰ ਅੰਤ ਕਰਦਾ ਆ, ਉਸ ਉਸ ਦਾ ਭਰਾ ਲਿਖਦਾ, "Take care of yourself and please don't hesitate to seek help if you feel overwhelmed. You are not alone." ਕਹਿੰਦੇ ਨੇ ਕਿ ਤੁਸੀਂ ਹਮੇਸ਼ਾ ਹੈਲਪ ਲਓ, ਕਿਉਂਕਿ ਬਹੁਤ ਗੱਲਾਂ ਹੁੰਦੀਆਂ ਨੇ, ਖਾਸ ਕਰਕੇ ਜਦੋਂ ਬਹੁਤ ਵੱਡਾ ਤਾਮੇ ਜਾਮੇ ਵਾਲਾ ਕਰੀਅਰ ਹੋਵੇ ਤਾਂ ਉਸ ਦੇ ਵਿੱਚ ਗੱਲਾਂ ਕਈ ਵਾਰ ਤੁਹਾਨੂੰ ਇੰਨਾ ਪ੍ਰੈਸ਼ਰ ਕਰ ਦਿੰਦੀਆਂ ਨੇ ਕਿ ਜ਼ਿੰਦਗੀ ਤੇ ਮੌਤ ਦੀ ਬਣ ਆਉਂਦੀ ਹੈ। ਫਿਲਹਾਲ ਆਰਜੇ ਸਿਮਰਨ ਦੀ ਇਸ ਪੋਸਟ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਔਰ ਇਸ ਇਹ ਭਾਵੁਕ ਪੋਸਟ ਹੈ ਔਰ ਇਸ ਪੋਸਟ ਤੋਂ ਬਾਅਦ ਹੁਣ ਇਹ ਕਲੀਅਰ ਹੋਇਆ ਕਿ ਉਸਦੇ ਭਰਾ ਨੇ ਇਹ ਪੋਸਟ ਪਾਈ ਹੈ, ਕਿਉਂਕਿ ਉਹਦੇ ਪੇਜ ਨੂੰ ਜਾਗਦਾ ਰੱਖਣ ਦੇ ਲਈ, ਉਹਦੀ ਸੋਚ ਨੂੰ ਜਾਗਦਾ ਰੱਖਣ ਦੇ ਲਈ ਇਹ।